ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਆ ਗਿਆ ਹੈ ਖਾਸ ਦਿਨ ਦਾ ਖਾਸ ਉਪਾਅ, ਜਿਸ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਹਾਂਜੀ, ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆ ਰਹੀ ਹੈ ਪੂਰਨਮਾਸ਼ੀ, ਤੇ ਇਸ ਪੂਰਨਮਾਸ਼ੀ ਤੇ ਅਸੀਂ ਇੱਕ ਨਵੀਂ ਚੀਜ਼ ਦੀ ਸ਼ੁਰੂਆਤ ਕਰਾਂਗੇ ਤੇ ਆਪਣੇ ਜਿਹੜੇ ਪੁਰਾਣੀਆਂ ਚੀਜ਼ਾਂ ਜੋ ਕਿ ਸਾਡੇ ਖਰਾਬ ਹੋ ਗਈਆਂ ਹਨ, ਜਿਸ ਤਰ੍ਹਾਂ ਕਿ ਕਈ ਸਾਡੇ ਚੀਜ਼ਾਂ ਤੇ ਕਿਸੇ ਨੇ ਰੋੜੇ ਅਟਕਾਏ ਹਨ। ਹਾਂਜੀ, ਮੇਰੀ ਗੱਲ ਤੇ ਗੌਰ ਕਰਨਾ, ਰੋੜੇ ਅਟਕਾਏ ਹਨ। ਇੱਕ ਪੱਥਰ, ਇੱਕ ਰੋੜਾ ਅੱਜ ਦੇ ਉਪਾਅ ਨਾਲ ਬਹੁਤ ਜ਼ਿਆਦਾ ਕਨੈਕਟਿਡ ਹੈ। ਇਸ ਕਰਕੇ ਮੈਂ ਇਹ ਗੱਲ ਬੋਲ ਰਹੀ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਪੈਸਿਆਂ ਦੇ ਆਉਣ ਵਿੱਚ ਜਾਂ ਸਾਡੀ ਕਿਸੇ ਵੀ ਕੋਈ ਵੀ ਚੀਜ਼ ਵਿੱਚ ਜਿਹੜੀ ਖੁਸ਼ੀ ਆ ਰਹੀ ਹੁੰਦੀ ਹੈ, ਉਹਦੇ ਵਿੱਚ ਰੋੜੇ ਅਟਕਾਏ ਹਨ, ਉਸ ਨੂੰ ਆਪਾਂ ਖਤਮ ਕਰਾਂਗੇ ਤੇ ਨਵੀਂ ਚੀਜ਼ ਦੀ ਸ਼ੁਰੂਆਤ ਹੋਏਗੀ। ਕਿਸ ਤਰ੍ਹਾਂ? ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਕੰਮ ਰੋਕੇ ਹਨ, ਹੈ ਨਾ, ਕੋਈ ਵੀ ਕੰਮ ਹੋ ਸਕਦਾ ਹੈ, ਭਾਵੇਂ ਜੋਬ ਦੇ ਵਿੱਚ ਹੋਵੇ, ਵਪਾਰ ਵਿੱਚ ਹੋਵੇ, ਪੈਸਿਆਂ ਦੇ ਆਉਣ ਦੇ ਮਾਮਲੇ 'ਚ ਹੋਵੇ, ਕੋਈ ਤੁਹਾਡਾ ਟੈਂਡਰ ਹੈ, ਡੀਲ ਹੈ, ਕੋਈ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਹਨ, ਕਿਸੇ ਵੀ ਚੀਜ਼ ਵਿੱਚ ਕੰਮ ਦੇ ਵਿੱਚ ਰੋੜੇ ਅਟਕਾਏ ਹਨ, ਉਹਨਾਂ ਰੋੜਿਆਂ ਨੂੰ ਅਸੀਂ ਦੂਰ ਕਰਨਾ ਹੈ। ਕਿਉਂਕਿ ਕਈ ਲੋਕ ਕਹਿੰਦੇ ਹਨ ਸਾਡੀ ਤਾਂ ਕਿਸਮਤ ਵਿੱਚ ਹੀ ਰੋੜੇ ਪਾ ਦਿੱਤੇ ਰੱਬ ਨੇ, ਪਰ ਅਸੀਂ ਉਹਨਾਂ ਨੂੰ ਹਟਾ ਦੇਵਾਂਗੇ ਅੱਜ ਪੂਰਨਮਾਸ਼ੀ ਵਾਲੇ ਦਿਨ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ। ਕਿਉਂਕਿ ਦੇਖੋ ਉਹ ਕਿਵੇਂ ਕਰਨਾ ਹੈ, ਆਪਾਂ ਰੋੜੇ ਕਿਵੇਂ ਆਪਣੀ ਕਿਸਮਤ ਦੇ ਜੋ ਸਾਡੇ ਅਟਕ ਗਏ ਹਨ ਕਿਵੇਂ ਹਟਾਣੇ ਹਨ, ਉਹ ਤਾਂ ਮੈਂ ਤੁਹਾਨੂੰ ਦੱਸਾਂਗੀ ਹੀ ਦੱਸਾਂਗੀ। ਉਸ ਤੋਂ ਨਾਲ ਨਾਲ ਮੈਂ ਤੁਹਾਨੂੰ ਜਿਹੜੇ ਮੇਰੇ ਨਵੇਂ ਵਿਊਅਰਸ ਹੁੰਦੇ ਹਨ ਨਾ, ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰਸ ਹਨ ਉਹਨਾਂ ਨੂੰ ਤੇ ਸਭ ਪਤਾ ਹੀ ਹੈ, ਮੈਂ ਨਵੇਂ ਜਿਹੜੇ ਵਿਊਅਰਸ ਹਨ ਉਹਨਾਂ ਨੂੰ ਮੈਂ ਜ਼ਰੂਰ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਖਾਸ ਦਿਨ ਦਾ ਖਾਸ ਉਪਾਅ ਹੁੰਦਾ ਹੈ ਇੱਕ ਹਜ਼ਾਰ ਪਰਸੈਂਟ ਰਿਜ਼ਲਟ ਦਿੰਦਾ ਹੈ, ਪਰ ਸ਼ਰਤ ਇੰਨੀ ਹੁੰਦੀ ਹੈ ਕਿ ਤੁਸੀਂ ਜ਼ਰੂਰ ਵਿਸ਼ਵਾਸ ਕਰਕੇ ਕਰੋ। ਕਿਉਂਕਿ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗੀ, ਕਈ ਵਾਰੀ ਕੀ ਹੁੰਦਾ ਹੈ, ਤੁਸੀਂ ਉਪਾਅ ਕੀਤਾ, ਤੁਹਾਨੂੰ ਉਹਦਾ ਰਿਜ਼ਲਟ ਨਹੀਂ ਮਿਲਿਆ, ਤਾਂ ਤੁਹਾਨੂੰ ਮੈਂ ਇੱਕ ਐਡਵਾਈਸ ਦੇਣਾ ਚਾਹਾਂਗੀ ਕਿ ਤੁਸੀਂ ਥੋੜ੍ਹੀ ਦੇਰ ਨਾ ਰੁਕ ਜਾਓ, ਠੀਕ ਹੈ, ਉਪਾਅ ਨਾ ਕਰੋ। ਇਸ ਦਾ ਕਾਰਨ ਕੀ ਹੈ, ਕਿਉਂ ਰੁਕ ਜਾਓ? ਕਿਉਂਕਿ ਇੱਕ ਤੁਹਾਡੇ ਉਪਾਅ ਦਾ ਸਮਝ ਲਓ ਰਿਜ਼ਲਟ ਨਹੀਂ ਮਿਲਿਆ, ਠੀਕ ਹੈ, ਤੁਸੀਂ ਹੋ ਜਾਂਦੇ ਹੋ ਨੈਗੇਟਿਵ, ਹਾਈ ਮੇਰੇ ਤਾਂ ਉਪਾਅ ਦਾ ਰਿਜ਼ਲਟ ਨਹੀਂ ਮਿਲਿਆ। ਫਿਰ ਤੁਸੀਂ ਦੂਜਾ ਉਪਾਅ ਜਦੋਂ ਕਰਨ ਲੱਗਦੇ ਹੋ ਤਾਂ ਉਹੀ ਨੈਗੇਟਿਵਿਟੀ ਤੁਸੀਂ ਉਸ ਉਪਾਅ ਦੇ ਵਿੱਚ ਲੈ ਕੇ ਚੱਲਦੇ ਹੋ ਕਿ ਚਲੋ ਹੁਣ ਇਹ ਦੂਜਾ ਕਰਕੇ ਦੇਖਦੀ ਹਾਂ, ਪਤਾ ਨਹੀਂ ਇਹਦਾ ਰਿਜ਼ਲਟ ਮਿਲੇਗਾ ਕਿ ਨਹੀਂ ਮਿਲੇਗਾ, ਹੈ ਨਾ, ਇਸ ਤਰ੍ਹਾਂ ਹੀ ਸੋਚਦੇ ਹੋ ਨਾ ਤੁਸੀਂ। ਤਾਂ ਫਿਰ ਉਸ ਤੋਂ ਚੰਗਾ ਕੀ ਹੈ ਕਿ ਹਾਲੇ ਜਦ ਤੱਕ ਤੁਹਾਡੇ ਦਿਮਾਗ ਚੋਂ ਨੈਗੇਟਿਵਿਟੀ ਨਹੀਂ ਨਿਕਲਦੀ ਨਾ, ਠੀਕ ਹੈ, ਤਾਂ ਤੁਸੀਂ ਥੋੜ੍ਹੇ ਸ਼ਾਂਤ ਹੋ ਕੇ ਬੈਠ ਜਾਓ। ਫਿਰ ਜਦੋਂ ਤੁਸੀਂ ਪੋਜ਼ਿਟਿਵ ਹੋ ਜਾਓਗੇ ਤਾਂ ਫਿਰ ਤੁਸੀਂ ਨਵਾਂ ਉਪਾਅ ਕਰੋ। ਮੈਂ ਇਸ ਤਰ੍ਹਾਂ ਦੀ ਤੁਹਾਨੂੰ ਐਡਵਾਈਸ ਦਿੰਦੀ ਹਾਂ। ਪਰ ਜੇਕਰ ਤੁਸੀਂ ਨੈਗੇਟਿਵ ਨਹੀਂ ਹੁੰਦੇ ਹੋ, ਦੇਖੋ ਹਰ ਕਿਸੇ ਨੂੰ ਹਰ ਉਪਾਅ ਨਹੀਂ ਫਿੱਟ ਬੈਠਦਾ ਹੈ, ਕਿਉਂਕਿ ਸਾਰਿਆਂ ਦੇ ਕਰਮ ਅਲੱਗ ਹਨ, ਸਾਰਿਆਂ ਦੇ ਗ੍ਰਹਿ ਅਲੱਗ ਹਨ, ਹੈ ਨਾ ਨਾ ਕਿਉਂ ਇਸ ਕਰਕੇ ਨਿਰਾਸ਼ ਨਹੀਂ ਹੋਣਾ ਹੈ। ਕੀ ਲੱਗਦਾ ਹੈ? ਕੁਛ ਨਹੀਂ ਲੱਗਦਾ ਉਪਾਅ ਕਰਨ ਵਿੱਚ। ਇੱਕ ਤਾਂ ਤੁਹਾਡਾ ਵਿਸ਼ਵਾਸ ਲੱਗਦਾ ਹੈ, ਠੀਕ ਹੈ, ਇੱਕ ਤੁਸੀਂ ਇੰਨੇ ਜੋਸ਼ ਵਿੱਚ ਹੋਣੇ ਚਾਹੀਦੇ ਹੋ। ਬਾਕੀ ਦਸ, ਵੀਹ, ਪੰਦਰਾਂ ਰੁਪਏ ਜੇ ਲੱਗ ਵੀ ਜਾਂਦੇ ਹਨ ਤੇ ਥੋੜੀ ਜਿਹੀ ਮਿਹਨਤ ਲੱਗਦੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਉਹ ਤੁਹਾਡੇ ਵਾਸਤੇ ਮੁਸ਼ਕਿਲ ਗੱਲ ਹੈ। ਤੇ ਚਲੋ ਜੀ, ਹੁਣ ਮੈਂ ਆਪਣੀ ਵੀਡੀਓ ਸ਼ੁਰੂ ਕਰਦੀ ਹਾਂ ਖਾਸ ਦਿਨ ਦੇ ਖਾਸ ਉਪਾਅ ਦੀ, ਕਿ ਉਹ ਉਪਾਅ ਆਪਾਂ ਕਿਸ ਤਰ੍ਹਾਂ ਕਰਨਾ ਹੈ ਪੂਰਨਮਾਸ਼ੀ ਵਾਲੇ ਦਿਨ। ਉਹ ਸ਼ੁਰੂ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਜੀ ਤੇ ਵੀਡੀਓ ਨੂੰ ਹੁਣੇ ਹੀ ਤੁਸੀਂ ਲਾਈਕ ਕਰ ਦਿਓ, ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇ ਕੇ ਜਾਣੀ ਹੈ ਜੀ। ਤੇ ਚਲੋ ਜੀ, ਇਹ ਉਪਾਅ ਜੋ ਕਿ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੁਸੀਂ ਕਰਨਾ ਹੈ, ਕਦੋਂ ਕਰਨਾ ਹੈ? ਸ਼ਾਮ ਨੂੰ ਛੇ ਤੇ ਸੱਤ ਦੇ ਵਿੱਚ, ਜਦੋਂ ਸੂਰਜ ਢਲ ਜਾਂਦਾ ਹੈ, ਠੀਕ ਹੈ। ਕਰਨਾ ਕੀ ਹੈ? ਤੁਸੀਂ ਇੱਕ ਪੱਥਰ ਚੁੱਕ ਕੇ ਲਿਆਣਾ ਹੈ ਸੜਕ ਤੋਂ, ਠੀਕ ਹੈ, ਧਿਆਨ ਨਾਲ ਸੁਣਨਾ। ਸੜਕ ਤੋਂ, ਰੋਡ ਤੋਂ ਇੱਕ ਪੱਥਰ ਚੁੱਕ ਕੇ ਲਿਆਣਾ ਹੈ। ਜੇ ਹੋ ਸਕੇ ਤਾਂ ਜਿਨ੍ਹਾਂ ਦੇ ਘਰ ਦੇ ਆਸ-ਪਾਸ ਚੌਰਾਹਾ ਹੈ, ਚੌਰਾਹਾ ਮਤਲਬ ਚਾਰ ਜਗ੍ਹਾ ਤੋਂ ਰਸਤੇ ਨਿਕਲਦੇ ਹਨ, ਉਧਰੋਂ ਦੀ ਪੱਥਰ ਚੁੱਕ ਕੇ ਲਿਆਓਗੇ ਤਾਂ ਬੈਸਟ ਹੈ। ਪਰ ਹੁਣ ਕਈ ਲੋਕ ਕਹਿਣਗੇ ਸਾਡੇ ਘਰ ਦੇ ਕੋਲ ਚੌਰਾਹਾ ਨਹੀਂ ਹੈ, ਤਾਂ ਕੋਈ ਘਬਰਾਉਣ ਦੀ ਗੱਲ ਨਹੀਂ ਹੁੰਦੀ ਹੈ। ਰੋਡ ਤਾਂ ਹੈ, ਸੜਕ ਤਾਂ ਹੈ, ਉੱਥੇ ਚਲੇ ਜਾਓ ਤੇ ਉਹ ਪੱਥਰ ਚੁੱਕ ਕੇ ਲੈ ਆਓ। ਹੁਣ ਤੁਸੀਂ ਇਹ ਉਪਾਅ ਕਦੋਂ ਕਰਨਾ ਮੈਂ ਤੁਹਾਨੂੰ ਦੱਸ ਰਹੀ ਹਾਂ, ਛੇ ਤੇ ਸੱਤ ਦੇ ਵਿਚਕਾਰ। ਤੇ ਆਪਾਂ ਪੱਥਰ ਕਦੋਂ ਚੁੱਕ ਕੇ ਲਿਆਣਾ ਹੈ? ਸਵੇਰੇ ਹੀ ਪੱਥਰ ਚੁੱਕ ਕੇ ਆਪਣੇ ਘਰ ਵਿੱਚ ਲੈ ਕੇ ਆ ਜਾਣਾ ਹੈ। ਹੁਣ ਦੇਖੋ ਪੱਥਰ ਕੀ ਹੈ? ਮੰਗਲ ਹੈ, ਠੀਕ ਹੈ, ਮੰਗਲ ਨਾਲ ਸੰਬੰਧ ਰੱਖਦਾ ਹੈ ਤੇ ਮੰਗਲ ਇੱਕ ਅਗਰੈਸਿਵ ਗ੍ਰਹਿ ਹੈ ਤੇ ਉਹ ਇੱਕ ਸੈਨਾਪਤੀ ਹੈ, ਤੇ ਪਰ ਉਹ ਅਗਰੈਸਿਵ ਗੁੱਸਾ ਉਹਦਾ ਅੱਛੇ ਕੰਮਾਂ ਵਾਸਤੇ ਹੈ, ਠੀਕ ਹੈ। ਜੋ ਜਿਨ੍ਹਾਂ ਲੋਕਾਂ ਨੇ ਸਾਡੇ ਕੰਮ ਵਿੱਚ ਰੋੜੇ ਅਟਕਾਏ ਹਨ, ਉਹ ਪੱਥਰ ਜੋ ਮੰਗਲ ਨਾਲ ਸੰਬੰਧ ਰੱਖਦਾ ਹੈ ਸਾਡੇ ਪੂਰੇ ਰੋੜੇ ਹਟਾ ਦੇਗਾ। ਜਿਨ੍ਹਾਂ ਜਿਨ੍ਹਾਂ ਨੇ ਸਾਡੇ ਕੰਮ ਵਿੱਚ ਰੋੜੇ ਅਟਕਾ ਕੇ ਰੱਖੇ ਹਨ, ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਹੈ ਨਾ, ਤੁਹਾਡੇ ਘਰ ਪੈਸਾ ਨਹੀਂ ਆ ਰਿਹਾ, ਤੁਹਾਡਾ ਕੋਈ ਟੈਂਡਰ ਨਹੀਂ ਪਾਸ ਹੋ ਰਿਹਾ, ਗੌਰਮੈਂਟ ਜੌਬ ਤੁਹਾਡੀ ਨਹੀਂ ਲੱਗ ਰਹੀ ਹੈ, ਵਿਦੇਸ਼ ਨਹੀਂ ਜਾ ਰਹੇ ਪਾ ਰਹੇ ਹੋ, ਵੀਜ਼ਾ, ਪੀਆਰ, ਗ੍ਰੀਨ ਕਾਰਡਸ, ਹਰ ਕੋਈ ਪ੍ਰੋਬਲਮ ਦਾ ਹੱਲ ਇਹ ਪੱਥਰ ਕਰ ਦੇਗਾ, ਕਿਉਂਕਿ ਹਰ ਮੁਸੀਬਤਾਂ ਨੂੰ ਇਹ ਪੱਥਰ ਹਟਾ ਦੇਗਾ ਤੇ ਨਵੀਂ ਇੱਕ ਪੂਰਨਮਾਸ਼ੀ ਤੋਂ ਅਸੀਂ ਇੱਕ ਨਵੀਂ ਬਿਗਨਿੰਗ ਕਰਾਂਗੇ, ਠੀਕ ਹੈ। ਉਹ ਪੱਥਰ ਚੁੱਕ ਕੇ ਲਿਆਏ, ਉਸ ਪੱਥਰ ਨੂੰ ਤੁਸੀਂ ਕੀ ਕਰਨਾ ਹੈ? ਬਸ ਆਪਣੇ ਘਰ ਵਿੱਚ ਲੈ ਆਣਾ, ਧੋਣਾ ਨਾ ਉਸ ਪੱਥਰ ਨੂੰ, ਠੀਕ ਹੈ, ਧੋਣਾ ਨਹੀਂ ਹੈ ਆਪਾਂ। ਫਿਰ ਜਦੋਂ ਛੇ ਔਰ ਸੱਤ ਵੱਜਣਗੇ, ਤੁਸੀਂ ਆਪਣੇ ਕਮਰੇ ਵਿੱਚ ਚੌਕੜੀ ਮਾਰ ਕੇ ਬੈਠ ਜਾਓ, ਭਾਵੇਂ ਥੱਲੇ ਬੈਠ ਜਾਓ, ਬੈੱਡ ਤੇ ਬੈਠ ਜਾਓ, ਜਾਂ ਫਿਰ ਤੁਸੀਂ ਇੱਕ ਟੇਬਲ ਚੇਅਰ ਤੇ ਵੀ ਬੈਠ ਸਕਦੇ ਹੋ। ਉੱਥੇ ਤੁਸੀਂ ਜੇ ਟੇਬਲ ਚੇਅਰ ਤੇ ਬੈਠ ਰਹੇ ਹੋ, ਇੱਕ ਕੈਂਡਲ ਜਲਾਓਗੇ ਤਾਂ ਅੱਛਾ ਹੈ, ਕਿਉਂਕਿ ਕੈਂਡਲ ਦੇ ਨਾਲ ਇੱਕ ਸਾਡੇ ਆਸ-ਪਾਸ ਨਾ ਇੱਕ ਅੱਛੀ ਵਾਈਬਸ ਆ ਜਾਂਦੀ ਹੈ, ਪੋਜ਼ਿਟਿਵ ਵਾਈਬਸ ਆ ਜਾਂਦੀਆਂ ਹਨ, ਅੱਛੀ ਐਨਰਜੀ ਆ ਜਾਂਦੀ ਹੈ। ਜੇ ਜਲਾ ਲੋਗੇ ਤਾਂ ਬੈਸਟ ਹੈ, ਨਹੀਂ ਜਲਾ ਲੋਗੇ ਤਾਂ ਕੋਈ ਫਰਕ ਨਹੀਂ ਪਏਗਾ, ਠੀਕ ਹੈ। ਆਪਾਂ ਹੁਣ ਕੀ ਕਰਨਾ ਹੈ? ਆਪਣੀ ਮੁੱਠੀ ਦੇ ਅੰਦਰ, ਸੱਜੇ ਹੱਥ ਦੇ ਮੁੱਠੀ ਦੇ ਅੰਦਰ ਉਹ ਪੱਥਰ ਫੜ ਲੈਣਾ ਹੈ ਤੇ ਪਰਮਾਤਮਾ ਨੂੰ ਜਾਂ ਜਿਹੜੇ ਵੀ ਤੁਸੀਂ ਆਪਣੇ ਇਸ਼ਟ ਨੂੰ ਮੰਨਦੇ ਹੋ, ਉਹਨਾਂ ਨੂੰ ਯਾਦ ਕਰਕੇ ਬੋਲਣਾ ਹੈ ਕਿ ਹੇ ਪਰਮਾਤਮਾ, ਜਿਨ੍ਹਾਂ ਨੇ ਮੇਰੇ ਕੰਮਾਂ ਵਿੱਚ ਰੋੜੇ ਅਟਕਾਏ ਹਨ, ਮੇਰੇ ਬੱਚੇ ਦਾ ਕੰਮ ਨਹੀਂ ਬਣ ਰਿਹਾ, ਜੋ ਹੁਣ ਤੁਹਾਡੀਆਂ ਪ੍ਰੋਬਲਮਸ ਹੈ ਉਹ ਮੈਨੂੰ ਨਹੀਂ ਪਤਾ, ਜਿਸ ਤਰ੍ਹਾਂ ਜੌਬ ਨਹੀਂ ਹੋ ਰਹੀ, ਮੇਰੇ ਬੱਚੇ ਦਾ ਵਿਦੇਸ਼ ਜਾਣ ਦਾ ਵੀਜ਼ਾ ਨਹੀਂ ਆ ਰਿਹਾ, ਪੀਆਰ ਨਹੀਂ ਮਿਲ ਰਹੀ ਹੈ ਨਾ, ਹੋਰ ਪੈਸਾ ਨਹੀਂ ਆ ਰਿਹਾ, ਸਾਡੇ ਘਰ ਵਿੱਚ ਕਲਾ ਕਲੇਸ਼ ਹੋ ਰਿਹਾ ਹੈ, ਜਿਸ ਦੇ ਕਾਰਨ ਵੀ ਮੇਰੇ ਘਰ ਵਿੱਚ ਇਹ ਸਭ ਕੰਮ ਰੁਕੇ ਹੋਏ ਹਨ, ਉਹ ਕੰਮਾਂ ਨੂੰ, ਉਹ ਰੋੜਿਆਂ ਨੂੰ ਦੂਰ ਕਰੋ। ਇਸ ਇਸ ਪੱਥਰ ਨੂੰ ਹੱਥ ਵਿੱਚ ਰੱਖ ਕੇ ਤੁਸੀਂ ਬੋਲਣਾ ਹੈ। ਜਦੋਂ ਤੁਸੀਂ ਬੋਲ ਦਿੱਤਾ ਹੈ, ਪੰਜ ਦਸ ਮਿੰਟ ਪਰਮਾਤਮਾ ਦਾ ਨਾਮ ਲੈ ਲਓ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜਿਹੜੇ ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਕੋਈ ਵੀ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਯਾਦ ਕਰਨਾ, ਠੀਕ ਹੈ। ਯਾਦ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਉੱਠਣਾ ਹੈ ਤੇ ਇਸ ਪੱਥਰ ਨੂੰ ਜਾ ਕੇ ਘਰ ਤੋਂ ਬਾਹਰ ਨਿਕਲ ਕੇ ਜ਼ੋਰ ਦੀ ਸੁੱਟ ਦੇਣਾ, ਠੀਕ ਹੈ। ਇੰਨੀ ਜ਼ੋਰ ਦੀ ਨਾ ਸੁੱਟਣਾ, ਦੇਖ ਕੇ ਸੁੱਟਣਾ ਕਿ ਲੋਕਾਂ ਦੇ ਮੂੰਹ ਦੇ ਉੱਤੇ ਨਾ ਲੱਗੇ, ਠੀਕ ਹੈ। ਕਈ ਲੋਕ ਕਹਿਣਗੇ ਅਸੀਂ ਫਲੈਟ ਵਿੱਚ ਰਹਿੰਦੇ ਹਾਂ, ਅਸੀਂ ਐਸੀ ਐਵੇਂ ਨਹੀਂ ਸੁੱਟ ਸਕਦੇ, ਤਾਂ ਕੋਈ ਗੱਲ ਨਹੀਂ, ਰੋਡ ਹੈ, ਸੜਕ ਹੈ, ਉੱਥੇ ਚਲੇ ਜਾਓ ਜਿੱਥੇ ਕੋਈ ਸੁਨਸਾਨ ਜਗ੍ਹਾ ਹੈ, ਉੱਥੇ ਜਾ ਕੇ ਜ਼ੋਰ ਦੀ ਸੁੱਟ ਕੇ ਆ ਜਾਓ ਇਹ ਪੱਥਰ ਤੇ ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਜਾਣ ਵੇਲੇ ਕਿਸੇ ਨਾਲ ਗੱਲ ਨਹੀਂ ਕਰਨੀ ਹੈ, ਕੋਈ ਤੁਹਾਨੂੰ ਪਿੱਛੋਂ ਰੋਕੇ ਨਾ, ਟੋਕੇ ਨਾ। ਹੁਣ totke ਵੀ ਇਹ ਹੁੰਦੇ ਹਨ ਕਿ ਕੋਈ ਨਾ ਟੋਕੇ, ਠੀਕ ਹੈ, ਕੋਈ ਨਾ ਟੋਕੇ, ਆ ਕੇ ਹੱਥ ਮੂੰਹ ਧੋ ਲਵੋ। ਪੂਰਨਮਾਸ਼ੀ ਤੇ ਇਹ ਤੁਸੀਂ ਇਹ ਕੰਮ ਕੀਤਾ ਹੈ, ਆਉਣ ਵਾਲੀ ਅਗਲੀ ਪੂਰਨਮਾਸ਼ੀ ਤੱਕ ਤੁਹਾਡੇ ਘਰ ਦੇ ਸਾਰੇ ਜਿਨ੍ਹਾਂ ਜਿਨ੍ਹਾਂ ਕੰਮਾਂ ਵਿੱਚ ਰੋੜੇ ਅਟਕੇ ਸੀ, ਉਹ ਪੂਰੇ ਸਾਰੇ ਕੰਮ ਹੋ ਜਾਣਗੇ। ਗਾਰੰਟੀ ਨਾਲ ਕਹਿੰਦੀ ਹਾਂ, ਜੇ ਵਿਸ਼ਵਾਸ ਨਾਲ ਕੀਤਾ ਤਾਂ ਇਹ ਕੰਮ ਜ਼ਰੂਰ ਹੁੰਦੇ ਹਨ, ਕਿਉਂਕਿ ਖਾਸ ਦਿਨਾਂ ਵਿੱਚ ਪੂਰਨਮਾਸ਼ੀ, ਮੱਸਿਆ ਤੇ ਜਿਹੜੇ ਵੀ ਸਾਡੀਆਂ ਬੈਸਟ ਐਨਰਜੀਜ਼ ਹਨ, ਜੋ ਸਾਡੀਆਂ ਦੇਵੀ ਸ਼ਕਤੀਆਂ ਹਨ, ਐਂਜਲਸ ਹਨ, ਉਹ ਜ਼ਰੂਰ ਪ੍ਰਿਥਵੀ ਲੋਕ ਵਿੱਚ ਆਂਦੇ ਹੀ ਆਂਦੇ ਹਨ ਤੇ ਸਾਡੀਆਂ ਇੱਛਾਵਾਂ ਨੂੰ, ਸਾਡੇ ਜੋ ਵੀ ਅਸੀਂ ਮੰਗਦੇ ਹਾਂ ਨਾ, ਉਹ ਜ਼ਰੂਰ ਨੇੜੇ ਹੋ ਕੇ ਪੂਰੀ ਕਰਦੇ ਹੀ ਕਰਦੇ ਹਨ। ਸੋ ਮੈਂ ਕਹਿੰਦੀ ਹਾਂ ਕਿ ਤੁਸੀਂ ਇੰਨੇ ਵਿਸ਼ਵਾਸ ਨਾਲ ਇਹ ਸਭ ਕਰੋ ਤੇ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।